AICC ਨੇ ਪੰਜਾਬ ਭਰ ਵਿੱਚ ਨਿਯੁਕਤ ਕੀਤੇ 27 ਜ਼ਿਲ੍ਹਾ ਪ੍ਰਧਾਨ, ਸੰਗਠਨ ਸ੍ਰਿਜਨ ਅਭਿਆਨ ਦਾ ਦੱਸਿਆ ਗਿਆ ਹਿੱਸਾ। ਕੁਲਬੀਰ ਜ਼ੀਰਾ ਨੂੰ ਦੂਸਰੀ ਵਾਰ ਮਿਲੀ ਫਿਰੋਜ਼ਪੁਰ ਜ਼ਿਲ੍ਹੇ ਦਾ ਪ੍ਰਧਾਨਗੀ, ਮਹਿਲਾਵਾਂ ਨੂੰ ਰੱਖਿਆ ਦੂਰ, ਕੇਵਲ ਇੱਕ ਦੇ ਹਿੱਸੇ ਆਈ ਪ੍ਰਧਾਨਗੀ। 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਇੱਕ ਵਾਰ ਫਿਰ ਪੰਜਾਬ ਦੇ ਜ਼ਿਲ੍ਹਾ ਪ੍ਰਧਾਨਾਂ ਦੀਆਂ ਨਿਯੁਕਤੀਆਂ ਪ੍ਰਪੋਜ਼ਲ ਨੂੰ ਮਨਜ਼ੂਰ ਕਰਦੇ ਹੋਏ ਨਾਮਾਂ ਦੀ ਘੋਸ਼ਣਾ ਕਰ ਦਿੱਤੀ ਹੈ। ਇਸ ਸਬੰਧੀ ਨਵੇਂ ਪ੍ਰਧਾਨਾਂ ਦੀ ਲਿਸਟ ਜਨਰਲ ਸੈਕਟਰੀ ਕੇਸੀ ਵੇਨੂ ਗੋਪਾਲ ਵੱਲੋਂ ਜਾਰੀ ਕਰ ਦਿੱਤੀ ਗਈ ਹੈ। ਜਾਰੀ ਲਿਸਟ ਵਿੱਚ ਇੱਕ ਗੱਲ ਖਾਸ ਨਜ਼ਰ ਆਈ ਕਿ ਇਸ ਵਾਰ ਮਹਿਲਾਵਾਂ ਨੂੰ ਜ਼ਿਆਦਾ ਅਹਿਮੀਅਤ ਨਹੀਂ ਦਿੱਤੀ ਗਈ, ਕੇਵਲ ਇੱਕ ਮਹਿਲਾ ਨੂੰ ਹੀ ਪ੍ਰਧਾਨਗੀ ਮਿਲੀ, ਉਹ ਵੀ ਪਟਿਆਲਾ ਰੂਰਲ ਤੋਂ ਗੁਰਸ਼ਰਨ ਕੌਰ ਰੰਧਾਵਾ ਨੂੰ ਦਿੱਤੀ ਗਈ। ਨਵੇਂ ਪ੍ਰਧਾਨਾਂ ਦੀ ਨਿਯੁਕਤੀ ਸੰਗਠਨ ਸ੍ਰਿਜਨ ਅਭਿਆਨ ਦਾ ਹਿੱਸਾ ਮੰਨਿਆ ਜਾ ਰਿਹਾ ਹੈ, ਜਿਸ ਦੇ ਤਹਿਤ ਕੁਝ ਪੁਰਾਣੇ ਅਤੇ ਕੁਝ ਨਵੇਂ ਪ੍ਰਧਾਨਾਂ ਦੀਆਂ ਨਿਯੁਕਤੀਆਂ ਕੀਤੀਆਂ ਗਈਆਂ ਹਨ। ਜਾਰੀ ਲਿਸਟ ਦੇ ਮੁਤਾਬਿਕ ਫਿਰੋਜ਼ਪੁਰ ਜ਼ਿਲ੍ਹੇ ਤੋਂ ਇੱਕ ਵਾਰ ਫਿਰ ਜੀਰਾ ਹਲਕੇ ਦੇ ਸਾਬਕਾ ਵਿਧਾਇਕ ਕੁਲਬੀਰ ਸਿੰਘ ਜੀਰਾ ਨੂੰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਉਸ ਦੇ ਨਾਂ ਤੇ ਰਾਸ਼ਟਰੀ ਪ੍ਰਧਾਨ ਵੱਲੋਂ ਮੋਹਰ ਲਗਾ ਦਿੱਤੀ ਗਈ ਹੈ। ਕੁਲਬੀਰ ਜੀਰਾ ਦੇ ਸਿਰ ਇੱਕ ਵਾਰ ਫਿਰ ਪ੍ਰਧਾਨਗੀ ਦਾ ਤਾਜ ਸਜਾਏ ਜਾਣ ਕਾਰਨ ਵਰਕਰਾਂ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਕਈਆਂ ਜਗ੍ਹਾ ਤੇ ਵਰਕਰਾਂ ਵੱਲੋਂ ਲੱਡੂ ਵੀ ਵੰਡੇ ਗਏ। ਕੁਲਬੀਰ ਜੀਰਾ ਆਪਣੀ ਨਿਯੁਕਤੀ ਨੂੰ ਲੈ ਕੇ ਕਾਫੀ ਖੁਸ਼ ਨਜ਼ਰ ਆ ਰਹੇ ਹਨ ਅਤੇ ਉਹ ਆਪਣੀ ਪਾਰਟੀ ਸਬੰਧੀ ਨਿਭਾਈ ਗਈ ਸ਼ਾਨਦਾਰ ਕਾਰਗੁਜ਼ਾਰੀ ਨੂੰ ਇਸ ਨਿਯੁਕਤੀ ਦਾ ਕਾਰਨ ਮੰਨ ਰਹੇ ਹਨ। ਦੂਜੇ ਪਾਸੇ ਹਰਪ੍ਰੀਤ ਸਿੰਘ ਸਿੱਧੂ ਨੂੰ ਫਾਜ਼ਿਲਕਾ ਜ਼ਿਲ੍ਹੇ ਦਾ ਪ੍ਰਧਾਨ, ਹਰੀ ਸਿੰਘ ਖਾਈ ਨੂੰ ਮੋਗੇ ਦਾ ਪ੍ਰਧਾਨ, ਨਵਦੀਪ ਸਿੰਘ ਬਰਾੜ ਨੂੰ ਫਰੀਦਕੋਟ ਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਇਸੇ ਤਰ੍ਹਾਂ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਨੂੰ ਅੰਮ੍ਰਿਤਸਰ ਰੂਰਲ, ਸੌਰਭ ਮਦਾਨ ਨੂੰ ਅੰਮ੍ਰਿਤਸਰ ਅਰਬਨ, ਕੁਲਦੀਪ ਸਿੰਘ ਕਾਲਾ ਢਿੱਲੋਂ ਨੂੰ ਬਰਨਾਲਾ ਜ਼ਿਲ੍ਹੇ ਦਾ ਕਾਂਗਰਸ ਪ੍ਰਧਾਨ ਨਿਯੁਕਤ ਕੀਤਾ ਗਿਆ, ਜਦਕਿ ਪ੍ਰੀਤਮ ਸਿੰਘ ਕੋਟ ਭਾਈ ਨੂੰ ਬਠਿੰਡਾ ਰੂਰਲ, ਰਾਜਨ ਗਰਗ ਨੂੰ ਬਠਿੰਡਾ ਅਰਬਨ, ਸੁਰਿੰਦਰ ਸਿੰਘ ਨੂੰ ਫਤਿਹਗੜ੍ਹ ਸਾਹਿਬ, ਬਰਿੰਦਰਮੀਤ ਸਿੰਘ ਪਹਾੜਾ ਨੂੰ ਗੁਰਦਾਸਪੁਰ, ਦਲਜੀਤ ਸਿੰਘ ਹੁਸ਼ਿਆਰਪੁਰ, ਰਜਿੰਦਰ ਬੈਰੀ ਜਲੰਧਰ ਅਰਬਨ, ਹਰਦੇਵ ਸਿੰਘ ਨੂੰ ਜਲੰਧਰ ਰੂਰਲ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਇਸੇ ਤਰ੍ਹਾਂ ਬਲਵਿੰਦਰ ਸਿੰਘ ਧਾਲੀਵਾਲ ਨੂੰ ਕਪੂਰਥਲਾ, ਲਖਬੀਰ ਸਿੰਘ ਲੱਖਾ ਨੂੰ ਖੰਨਾ, ਮੇਜਰ ਸਿੰਘ ਮੁੱਲਾਪੁਰ ਨੂੰ ਲੁਧਿਆਣਾ ਰੂਰਲ, ਸੰਜੀਵ ਤਲਵਾੜ ਨੂੰ ਲੁਧਿਆਣਾ ਅਰਬਨ, ਕਮਲ ਕਿਸ਼ੋਰ ਨੂੰ ਮੋਹਾਲੀ, ਸ਼ੁਭਦੀਪ ਸਿੰਘ ਬਿੱਟੂ ਨੂੰ ਮੁਕਤਸਰ, ਪੰਨਾ ਲਾਲ ਭਾਟੀਆ ਨੂੰ ਪਠਾਨਕੋਟ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ, ਜਦਕਿ ਗੁਰਸ਼ਰਨ ਕੌਰ ਰੰਧਾਵਾ ਨੂੰ ਪਟਿਆਲਾ ਰੂਰਲ, ਨਰੇਸ਼ ਕੁਮਾਰ ਦੁੱਗਲ ਨੂੰ ਪਟਿਆਲਾ ਅਰਬਨ ਦਾ ਪ੍ਰਧਾਨ ਬਣਾਇਆ ਗਿਆ। ਰੋਪੜ ਯਾਨੀ ਰੂਪਨਗਰ ਤੋਂ ਅਸ਼ਵਨੀ ਸ਼ਰਮਾ ਨੂੰ ਪ੍ਰਧਾਨ, ਸੰਗਰੂਰ ਤੋਂ ਜਗਦੇਵ ਸਿੰਘ ਗਗਾ, ਐਸਬੀਐਸ ਨਗਰ ਤੋਂ ਅਜੈ ਕੁਮਾਰ ਅਤੇ ਤਰਨਤਾਰਨ ਤੋਂ ਰਾਜਬੀਰ ਸਿੰਘ ਭੁੱਲਰ ਨੂੰ ਪ੍ਰਧਾਨ ਬਣਾਇਆ ਗਿਆ।